ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬੜੇ ਪਿਆਰੇ ਪਸ਼ਮੀਨੇ ਦੇ ਵਿੱਚ ਸੂਟ ਹੋਣਗੇ। ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਆ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਆ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੁੰਦੇ ਆ, ਵਿੱਚ ਇਨਕਲੂਡ ਨਹੀਂ ਹੈਗੇ, ਉਹ ਤੁਸੀਂ ਅਲੱਗ ਤੋਂ ਪੇ ਕਰਨੇ ਹੁੰਦੇ ਆ ਆਪਣੇ ਐਡਰੈਸ ਦੇ ਅਕੋਰਡਿੰਗ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਉਸੇ ਟਾਈਮ ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ, ਕਿਉਂਕਿ ਮੈਨੂੰ ਬਾਰ-ਬਾਰ ਜਦੋਂ ਤੁਸੀਂ ਸੂਟ ਦਾ ਪੁੱਛਦੇ ਹੁੰਦੇ ਹੋ ਵੀ ਅਵੇਲੇਬਲ ਹੈਗਾ, ਉਸ ਟਾਈਮ ਜਦੋਂ ਮੈਂ ਹਾਂ ਕਰ ਦਿੰਦੀ ਹਾਂ, ਪਲੀਜ਼ ਨਾਲ ਦੀ ਨਾਲ ਆਪਣਾ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਆਪਣੇ ਆਪ ਪੁੱਛ ਲਿਆ ਕਰੋ। ਬਾਅਦ ਚ ਵੀ ਮੈਨੂੰ ਇਹੀ ਕੁਐਸਚਨ ਪੁੱਛਣਾ ਪੈਂਦਾ ਵੀ ਐਡਰੈਸ ਭੇਜ ਦਿਓ ਆਪਣਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆਣਾ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਅੱਜ ਸੂਟ ਦਿਖਾਵਾਂਗੇ, ਕਿਸੇ ਨੂੰ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਰਾਮਟੈਕਸ ਬ੍ਰਾਂਡ ਦੇ ਸੂਟ ਬਹੁਤ ਪਿਆਰੇ ਸੂਟ ਹੈ। ਤਿੰਨ ਤਿੰਨ ਮੀਟਰਸ ਦੀਆਂ ਬਾਟਮਸ ਹੋਣਗੀਆਂ ਸੂਟਾਂ ਦੇ ਨਾਲ। ਜਿਹੜੇ ਮੈਚਿੰਗ ਸੂਟ ਹੈ, ਜਿਹੜੇ ਆਲ ਓਵਰ ਹੋਣਗੇ, ਉਹ ਪੂਰੇ ਪੰਜ ਮੀਟਰ ਦੀ ਕੱਟ ਰਹੂਗੀ। ਇਹ ਮੈਚਿੰਗ ਹੈ ਸੂਟ, ਬੜਾ ਪਿਆਰਾ ਨੈਕ ਦੇਖੋ, ਪਹਿਲਾਂ ਹੀ ਆਲਰੇਡੀ ਬਣਿਆ ਹੋਇਆ ਪੋਟਲੀ ਬਟਨਸ ਦੇ ਨਾਲ। ਅੰਬੀ ਵਾਲਾ ਪ੍ਰਿੰਟ, ਰਸਟ ਕਲਰ ਦੇ ਵਿੱਚ ਸੂਟ ਹੈ ਪਸ਼ਮੀਨੇ ਦਾ। ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ, ਬਹੁਤ ਪਿਆਰਾ। ਤੇ ਘੇਰੇ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਵਰਕ ਹੋਇਆ। ਇਹ ਪਲੇਨ ਜਿਵੇਂ ਪੱਟੀ ਲਗਾ ਕੇ ਬਾਟਮ ਦੇ ਨਾਲ ਦੀ ਫੇਰ ਵਰਕ ਕੀਤਾ ਹੋਇਆ। ਆਪਾਂ ਲੈਂਥ ਦੇ ਅਕੋਰਡਿੰਗ ਇਹਨੂੰ ਉੱਪਰ ਥੱਲੇ ਕਰ ਸਕਦੇ ਹਾਂ। ਬਹੁਤ ਪਿਆਰਾ ਵਰਕ ਇਹ ਘੇਰੇ ਤੇ ਹੋ ਗਿਆ। ਤੇ ਨਾਲ ਹੈਗੀ ਤਿੰਨ ਮੀਟਰ ਦੀ ਪਸ਼ਮੀਨੇ ਦੀ ਬਾਟਮ ਹੈ ਤੇ ਬਾਟਮ ਤੇ ਵੀ ਵਰਕ ਹੈ ਨਾਲ। ਇਹ ਬਾਟਮ ਤੇ ਦੇਖੋ, ਨਾਲੇ ਜਿਹੜਾ ਬਾਟਮ ਤੇ ਵਰਕ ਹੈ ਬਹੁਤ ਸਫਾਈ ਨਾਲ ਕੀਤਾ ਹੋਇਆ ਤੇ ਨਾਲ ਜਿਹੜੇ ਧਾਗੇ ਯੂਜ਼ ਕੀਤੇ ਹੋਏ ਆ, ਬਹੁਤ ਹੀ ਸੋਬਰ ਕਲਰ ਦੇ ਵਿੱਚ ਵਰਕ ਹੈ। ਬਹੁਤ ਸੋਹਣਾ, ਕੋਈ ਭੜਕੀਲਾ ਜਿਹਾ ਰੰਗ ਨਹੀਂ ਹੈਗਾ ਯੂਜ਼ ਕੀਤਾ ਹੋਇਆ, ਬਹੁਤ ਪਿਆਰੇ ਕਲਰ ਦੇ ਵਿੱਚ ਤਿੰਨ ਮੀਟਰ ਦੀ ਬਾਟਮ ਹੈ। ਚਾਹੇ ਤੁਸੀਂ ਹੈਵੀ ਸਲਵਾਰ ਬਣਾ ਲਓ, ਚਾਹੇ ਇਹਨੂੰ ਸਿੰਪਲ ਬਣਾ ਲਿਓ, ਉਹ ਤੁਹਾਡੀ ਆਪਣੀ ਚੋਇਸ ਹੈ। ਇਹ ਲੁੱਕ ਦੇ ਵਿੱਚ ਹੈਗਾ ਸੂਟ, ਬਹੁਤ ਪਿਆਰੇ ਪ੍ਰਿੰਟ ਦੇ ਵਿੱਚ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ।
ਤੇ ਇਸ ਦੇ ਨਾਲ ਹੈਗਾ ਚਨੌਨ ਦਾ ਦੁਪੱਟਾ। ਚਨੌਨ ਦਾ ਦੁਪੱਟਾ ਪੂਰੇ ਢਾਈ ਮੀਟਰ ਦਾ ਦੁਪੱਟਾ ਰਹੂਗਾ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਬਹੁਤ ਪਿਆਰੀ ਸੇਮ ਕਲਰ ਦੀ ਲੇਸ ਲੱਗੀ ਹੋਈ, ਇਹ ਲੁੱਕ ਦੇ ਵਿੱਚ ਹੈ। ਦੇਖੋ ਕਿੰਨਾ ਪਿਆਰਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਹੈ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਹੈ ਸੂਟ ਦਾ। ਪੱਚੀ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹਦੇ ਵਿੱਚ ਹੁਣ ਸੇਮ ਪ੍ਰਿੰਟ ਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾਵਾਂਗੇ। ਨੈਕਸਟ ਹੈਗਾ ਕਲਰ ਫਰੋਜ਼ੀ ਕਲਰ, ਇਹਦੇ ਵਿੱਚ ਸੇਮ ਦੇ ਵਿੱਚ ਫਰੋਜ਼ੀ ਕਲਰ ਹੈ। ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ। ਬਹੁਤ ਪਿਆਰਾ ਗਫ ਫੈਬਰਿਕ ਹੈ ਤੇ ਨੈਕ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਪੋਟਲੀ ਬਟਨਸ ਲੱਗੇ ਆ ਨੈਕ ਤੇ। ਘੇਰੇ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ। ਇਹ ਘੇਰੇ ਤੇ ਵਰਕ ਆ ਜਾਣਾ ਤੇ ਬਾਟਮ ਤੇ ਵਰਕ ਹੈ। ਮੈਂ ਪਹਿਲਾ ਸੂਟ 'ਚ ਤੁਹਾਨੂੰ ਦਿਖਾ ਦਿੱਤਾ ਸੀਗਾ, ਇਹ ਬਾਟਮ ਤੇ ਵਰਕ ਹੈ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਪੂਰੇ ਢਾਈ ਮੀਟਰ ਦੀ ਲੈਂਥ ਦੇ ਵਿੱਚ ਦੁਪੱਟਾ ਰਹੂਗਾ ਤੇ ਸੇਮ ਕਲਰ ਦੀ ਲੇਸ ਦੀ ਫਿਨਿਸ਼ਿੰਗ ਹੈ ਜੀ ਦੁਪੱਟੇ ਨੂੰ। ਇਹ ਲੁੱਕ ਦੇ ਵਿੱਚ ਆਣਾ ਸੂਟ। ਬੜੇ ਪਿਆਰੇ ਸਰਦਾਰੀ ਸੂਟ ਹੈ, ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਯੈਲੋ ਮਸਟਰਡ ਕਲਰ, ਇਹ ਲੁੱਕ ਦੇ ਵਿੱਚ ਆ ਜਾਣਾ। ਜਿਹੜਾ ਘੇਰੇ ਤੇ ਵਰਕ ਹੈ ਉਹ ਐਡਜਸਟੇਬਲ ਹੈ, ਉਹਨੂੰ ਆਪਾਂ ਲੈਂਥ ਦੇ ਅਕੋਰਡਿੰਗ ਉੱਪਰ ਨੀਚੇ ਕਰ ਸਕਦੇ ਹਾਂ। ਦੇਖੋ ਕਿੰਨੀ ਪਿਆਰੀ ਨੈਕ ਬਣੀ ਹੈ, ਬਹੁਤ ਸੋਹਣੇ ਪੋਟਲੀ ਬਟਨਸ ਦੇ ਨਾਲ, ਅੰਬੀ ਵਾਲਾ ਪ੍ਰਿੰਟ। ਇਹ ਘੇਰੇ ਤੇ ਆ ਜਾਣਾ ਵਰਕ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਹੋਇਆ। ਤੇ ਇਹ ਹੈਗਾ, ਇਹ ਦੇਖੋ ਬਾਟਮ ਤੇ ਵਰਕ ਹੈ, ਬਹੁਤ ਸੋਹਣਾ ਵਰਕ ਬਾਟਮ ਤੇ, ਬਹੁਤ ਹੀ ਸਫਾਈ ਨਾਲ ਵਰਕ ਕੀਤਾ ਹੋਇਆ। ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਨੂੰ, ਵਿਦਆਊਟ ਲਾਈਨਿੰਗ। ਤੇ ਜਿਹੜਾ ਬ੍ਰਾਂਡਡ ਸੂਟ ਹੁੰਦਾ ਜੀ, ਕੋਈ ਬੁਰ ਨਹੀਂ ਆਉਂਦਾ ਸੂਟਾਂ ਤੇ। ਪਸ਼ਮੀਨੇ ਦਾ ਸੂਟ ਕਦੇ ਵੀ ਹੋਵੇ, ਕੋਈ ਬੁਰ ਨਹੀਂ ਆਉਂਦਾ ਜੀ ਹਮੇਸ਼ਾ, ਜਿਹੜਾ ਬ੍ਰਾਂਡਡ ਸੂਟ ਹੁੰਦਾ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਦੇ ਵਿੱਚ ਪੱਚੀ ਸੌ ਪ੍ਰਾਈਸ ਹੈ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ, ਇਹਦੇ ਵਿੱਚ ਬੜਾ ਸੋਹਣਾ ਗਾਜਰੀ ਕਲਰ ਹੈ, ਸੇਮ ਦੇ ਵਿੱਚ ਬਹੁਤ ਹੀ ਸੋਹਣਾ ਅੰਬੀ ਵਾਲਾ ਪ੍ਰਿੰਟ।
ਇਹ ਲੁੱਕ ਦੇ ਵਿੱਚ ਆ ਜਾਣਾ। ਨੈਕ ਤੇ ਪੋਟਲੀ ਬਟਨਸ ਹੈ, ਅੰਬੀ ਵਾਲਾ ਪ੍ਰਿੰਟ ਹੈ। ਇਹ ਘੇਰੇ ਤੇ ਆ ਜਾਣਾ ਵਰਕ ਤੇ ਇਹ ਬਾਟਮ ਤੇ ਆ ਜਾਣਾ ਵਰਕ, ਵਰਕ ਬਾਟਮ ਤੇ। ਇਹ ਲੁੱਕ ਆ ਜਾਣੀ ਹੈ। ਤਿੰਨ ਮੀਟਰ ਦੀ ਬਾਟਮ ਹੈ ਨਾਲ ਤੇ ਚਨੌਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ ਰਹੂਗਾ, ਸੇਮ ਕਲਰ ਦੀ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਦੇ ਵਿੱਚ ਆਉਣਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਪੱਚੀ ਸੌ ਪ੍ਰਾਈਸ ਹੈ, ਪੱਚੀ ਸੌ ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਦਿਖਾਏ ਆ ਚਾਰ ਸੂਟ, ਇੱਕ ਡਿਜ਼ਾਈਨ ਦੇ ਵਿੱਚ ਚਾਰ ਰੰਗ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਡਾਰਕ ਨੇਵੀ ਬਲੂ ਕਲਰ ਹੈ ਸੂਟ ਦਾ, ਡਾਰਕ ਬਲੂ ਕਲਰ ਹੈ, ਪਸ਼ਮੀਨੇ ਦਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਕਿੰਨਾ ਪਿਆਰਾ। ਸਾਰੇ ਤੇ ਤੁਸੀਂ ਦੇਖ ਸਕਦੇ ਹੋ ਸ਼ਰਟ ਦੇ ਵਿੱਚ ਫਰੰਟ 'ਚ ਸਾਰੇ ਤੇ ਆਰੀ ਵਰਕ ਕੀਤਾ ਹੋਇਆ ਥ੍ਰੈਡ ਦੇ ਨਾਲ, ਆਊਟਲਾਈਨਿੰਗ ਕੀਤੀ ਹੋਈ ਹੈ ਫਲਾਵਰਸ ਦੀ, ਸਾਰੇ ਤੇ ਹੀ ਵਰਕ ਕੀਤਾ ਹੋਇਆ। ਇਹ ਲੁੱਕ ਦੇ ਵਿੱਚ ਆ ਜਾਣਾ ਫਰੰਟ, ਬਹੁਤ ਪਿਆਰਾ ਵਰਕ ਹੈ। ਤੇ ਘੇਰੇ ਤੇ ਬੜੇ ਸੋਹਣੇ ਪਿੰਟੈਕਸ ਪਾਏ ਹੋਏ ਆ। ਬਲੂ ਕਲਰ ਦੇ ਵਿੱਚ ਸੂਟ ਹੈ ਤੇ ਨਾਲ ਪਲੇਨ ਪਸ਼ਮੀਨੇ ਦੀ ਬਾਟਮ ਰਹੂਗੀ ਤਿੰਨ ਮੀਟਰ ਦੀ। ਇਹ ਲੁੱਕ ਦੇ ਵਿੱਚ ਆ ਜਾਣਾ। ਸਾਰੀ ਸ਼ਰਟ ਤੇ ਹੀ ਵਰਕ ਹੈ ਜੀ, ਫਰੰਟ ਤੇ ਬਹੁਤ ਪਿਆਰਾ ਵਰਕ ਕੀਤਾ ਹੋਇਆ। ਬਲੂ ਕਲਰ ਦੇ ਵਿੱਚ ਸੂਟ ਹੈ, ਡਾਰਕ ਨੇਵੀ ਬਲੂ ਕਲਰ ਹੈ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਚਨੌਨ ਦਾ ਦੁਪੱਟਾ ਇਹ ਲੁੱਕ ਦੇ ਵਿੱਚ ਹੈ। ਬਹੁਤ ਸੋਹਣਾ ਕਲਰ ਹੈ ਵਾਲੇ ਸੂਟ ਦਾ, ਸੂਟ ਦਾ ਬਣ ਕੇ ਬਹੁਤ ਪਿਆਰਾ ਲੱਗਣਾ ਇਹ। ਇਹ ਦੇਖੋ, ਇਹਦਾ ਕਲਰ ਬੜਾ ਪਿਆਰਾ ਹੈ, ਉੱਪਰ ਤੋਂ ਵਿੰਟਰ ਚ ਐਵੇਂ ਦੇ ਕਲਰ ਪਾਏ ਹੋਏ ਬਹੁਤ ਸੋਹਣੇ ਲੱਗਦੇ ਆ। ਚੌਵੀ ਸੌ ਪ੍ਰਾਈਸ ਹੈ ਜੀ, ਚੌਵੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ rust colour, rust colour same ਦੇ ਵਿੱਚ ਸਾਰੀ ਸ਼ਰਟ ਤੇ ਫਰੰਟ ਤੇ ਆਰੀ ਵਰਕ ਹੋਇਆ, ਫਲਾਵਰਸ ਦੀ ਆਊਟਲਾਈਨਿੰਗ ਕੀਤੀ ਹੋਈ ਹੈ ਵਰਕ ਦੇ ਨਾਲ। ਇਹ ਦੇਖੋ, ਇਹ ਸਾਰਾ ਵਰਕ ਕੀਤਾ ਹੋਇਆ ਸਾਰੀ ਸ਼ਰਟ ਦੇ ਵਿੱਚ ਹੀ ਫਰੰਟ ਤੇ, ਬਹੁਤ ਪਿਆਰਾ ਵਰਕ ਹੈ। ਮੈਚਿੰਗ ਸੂਟ ਰਹੂਗਾ, ਨਾਲ ਪਸ਼ਮੀਨੇ ਦੀ ਪਲੇਨ ਬਾਟਮ ਰਹਿਣੀ ਹੈ ਤਿੰਨ ਮੀਟਰ ਦੀ ਨਾਲ ਤੇ ਪ੍ਰਿੰਟ ਬਹੁਤ ਪਿਆਰਾ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਜਿਹੜੀ ਮਰਜ਼ੀ ਏਜ ਦੇ ਵਿੱਚ ਆਪਾਂ ਵੀਅਰ ਕਰ ਸਕਦੇ ਹਾਂ ਐਵੇਂ ਦੇ ਸੂਟਾਂ ਨੂੰ, ਕੋਈ ਏਜ ਮੈਟਰ ਨਹੀਂ ਕਰਦੀ ਹੈਗੀ, ਕੋਈ ਲਾਈਨਿੰਗ ਨਹੀਂ ਲੱਗਣੀ। ਬ੍ਰਾਂਡਡ ਸੂਟ ਹੈ ਚਨੌਨ ਦੇ ਦੁਪੱਟਿਆਂ ਦੇ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ ਚੌਵੀ ਸੌ ਪ੍ਰਾਈਸ ਦੇ ਨਾਲ, ਚੌਵੀ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਮਹਿੰਦੀ ਕਲਰ, ਸੇਮ ਦੇ ਵਿੱਚ ਡਾਰਕ ਮਹਿੰਦੀ ਕਲਰ ਹੈ।
ਬਹੁਤ ਪਿਆਰਾ ਇਹ ਲੁੱਕ ਦੇ ਵਿੱਚ ਹੈ। ਸਾਰੀ ਸ਼ਰਟ ਤੇ ਵਰਕ ਆਊਟਲਾਈਨਿੰਗ ਕੀਤੀ ਹੋਈ ਆਰੀ ਵਰਕ ਦੇ ਨਾਲ ਸਾਰੇ ਫਲਾਵਰਸ ਦੀ। ਦੇਖੋ, ਬਹੁਤ ਪਿਆਰਾ, ਨਾਲ ਪਲੇਨ ਬਾਟਮ ਰਹੂਗੀ ਸੇਮ ਕਲਰ ਦੇ ਵਿੱਚ, ਤਿੰਨ ਮੀਟਰ ਦੀ ਪਸ਼ਮੀਨੇ ਦੀ ਬਾਟਮ। ਇਹ ਚਨੌਨ ਦਾ ਦੁਪੱਟਾ ਰਹਿਣਾ। ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਆ। ਬ੍ਰਾਂਡਡ ਸੂਟਾਂ ਦੇ ਨਾਲ ਹਮੇਸ਼ਾ ਫੈਬਰਿਕ ਪੂਰਾ ਖੁੱਲਾ ਹੁੰਦਾ। ਚੌਵੀ ਸੌ ਪ੍ਰਾਈਸ ਹੈ, ਚੌਵੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਮਸਟਰਡ ਕਲਰ। ਇਹ ਵੀ ਕਲਰ ਬੜਾ ਸੋਹਣਾ, ਜਿਵੇਂ ਮਰਜ਼ੀ ਆਪਾਂ ਚਾਹੇ ਸਲਵਾਰ ਸੂਟ ਬਣਾ ਲਓ, ਚਾਹੇ ਪਲਾਜ਼ੋ ਸੂਟ, ਜੋ ਵੀ ਤੁਸੀਂ ਬਣਾਉਣਾ। ਦੇਖੋ, ਲੁੱਕ ਦੇਖੋ ਸੂਟਾਂ ਦੀ, ਬਹੁਤ ਪਿਆਰੀ ਪ੍ਰਿੰਟਿੰਗ ਹੈ ਤੇ ਬਹੁਤ ਪਿਆਰਾ ਵਰਕ ਹੈ। ਜਿਵੇਂ ਮਰਜ਼ੀ ਕਿਸੇ ਹਲਕੇ ਫੁਲਕੇ ਫੰਕਸ਼ਨ ਤੇ ਵੀ ਆਪਾਂ ਵੀਅਰ ਕਰ ਸਕਦੇ ਹਾਂ ਐਵੇਂ ਦੇ ਸੂਟਾਂ ਨੂੰ, ਕਿਉਂਕਿ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ, ਕੋਈ ਆਮ ਸੂਟ ਤਾਂ ਹੈ ਨਹੀਂ ਕਿ ਫੈਬਰਿਕ ਤੋਂ ਹੀ ਪਤਾ ਚੱਲ ਜਾਂਦਾ ਬ੍ਰਾਂਡ ਸੂਟ ਦੇ ਹਮੇਸ਼ਾ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਤੇ ਜਿਹੜੇ ਦੁਪੱਟੇ ਆ ਇਹਨਾਂ ਦੀ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ, ਜਿਹੜੇ ਪਹਿਲਾ ਸੈੱਟ ਦਿਖਾਇਆ ਸੀ ਉਹਦੇ ਤੇ ਲੇਸ ਲੱਗੀ ਹੋਈ ਸੀ, ਇਹਨਾਂ ਤੇ ਪ੍ਰੋਪਰ ਬਾਟਮ ਦੇ ਨਾਲ ਦੀ ਪੱਟੀ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਆ। ਇਹ ਲੁੱਕ ਦੇ ਵਿੱਚ ਆ। ਚੌਵੀ ਸੌ ਪ੍ਰਾਈਸ ਹੈ, ਚੌਵੀ ਸੌ ਪ੍ਰਾਈਸ ਦੇ ਨਾਲ ਇਹ ਚਾਰ ਸੂਟ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਆ। ਇਹ ਆਲ ਓਵਰ ਦੇ ਵਿੱਚ ਰਹਿਣਗੇ ਜੀ ਸੂਟ। ਇਹ ਵੀ ਆਰੀ ਵਰਕ ਕੀਤਾ ਹੋਇਆ ਸਾਰੀ ਸ਼ਰਟ ਤੇ। ਇਹ ਆਲ ਓਵਰ ਹੈ ਸੂਟ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ, ਆਲ ਓਵਰ ਸੂਟ ਹੈ। ਸਾਰੀ ਆਊਟਲਾਈਨਿੰਗ ਤੁਸੀਂ ਦੇਖ ਸਕਦੇ ਹੋ, ਪੀਚ ਤੇ ਫਰੋਜ਼ੀ ਕਲਰ ਦੇ ਨਾਲ ਆਊਟਲਾਈਨਿੰਗ ਕੀਤੀ ਹੋਈ ਹੈ ਸ਼ਰਟ ਤੇ। ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ ਸਰਦਾਰੀ ਸੂਟ ਆਲ ਓਵਰ ਦੇ ਵਿੱਚ, ਤੇ ਨਾਲ ਹੈਗਾ ਪਿਓਰ ਦਾ ਦੁਪੱਟਾ, ਤੇ ਦੁਪੱਟੇ ਦੀ ਪ੍ਰੋਪਰ ਫਿਨਿਸ਼ਿੰਗ ਵੀ ਕੀਤੀ ਹੋਈ ਹੈ। ਦੇਖੋ, ਸੂਟ ਦੇ ਨਾਲ ਦੀ ਪੱਟੀ ਲਗਾ ਕੇ। ਇਹਦੇ ਨਾਲ ਪਿਓਰ ਦਾ ਦੁਪੱਟਾ। ਕਈਆਂ ਨੂੰ ਨਹੀਂ ਚਨੌਨ ਦੇ ਦੁਪੱਟੇ ਪਸੰਦ, ਪਿਓਰ ਦੇ ਦੁਪੱਟੇ ਦੇ ਨਾਲ ਹੈ। ਚੌਵੀ ਸੌ ਪ੍ਰਾਈਸ ਦੇ ਨਾਲ, ਚੌਵੀ ਸੌ ਪ੍ਰਾਈਸ ਦੇ ਨਾਲ। ਇਹਦੇ ਵਿੱਚ ਕਲਰ ਹੈਗਾ ਬੜਾ ਸੋਹਣਾ ਗ੍ਰੀਨ ਕਲਰ। ਇਹ ਵੀ ਬੜੇ ਪਿਆਰੇ ਸਰਦਾਰੀ ਸੂਟ ਹੈ ਜੀ ਰਾਮਟੈਕਸ ਬ੍ਰਾਂਡ ਦੇ, ਬਹੁਤ ਸੋਹਣੇ ਵਰਕ ਦੇ ਨਾਲ ਸਾਰਾ ਵਰਕ ਕੀਤਾ ਹੋਇਆ। ਆਊਟਲਾਈਨਿੰਗ ਦੇਖੋ ਕਿੰਨੀ ਪਿਆਰੀ, ਇਹ ਸਾਰਾ ਵਰਕ ਹੈ ਆਫ ਵਾਈਟ ਕਲਰ ਦੇ ਨਾਲ ਤੇ ਬਰਾਊਨ ਕਲਰ ਦੇ ਨਾਲ। ਆਲ ਓਵਰ ਸੂਟ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਤੇ ਨਾਲ ਬਾਟਮ ਦੇ ਨਾਲ, ਸੂਟ ਦੇ ਨਾਲ ਦੀ ਪੱਟੀ ਲਗਾ ਕੇ ਦੁਪੱਟੇ ਦੀ ਪ੍ਰੋਪਰ ਫਿਨਿਸ਼ਿੰਗ ਹੈ, ਪਿਓਰ ਦਾ ਦੁਪੱਟਾ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਉਹ ਕਿੰਨਾ ਪਿਆਰਾ ਸੂਟ ਹੈ, ਚੌਵੀ ਸੌ ਪ੍ਰਾਈਸ ਦੇ ਨਾਲ, ਚੌਵੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਡਿਫਰੈਂਟ ਜਿਹਾ ਕਲਰ ਹੈ। ਦੇਖੋ, ਪਰਪਲ ਮੌਵ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਆਲ ਓਵਰ ਸੂਟ ਰਾਮਟੈਕਸ ਬ੍ਰਾਂਡ ਦਾ, ਪਸ਼ਮੀਨੇ ਦਾ, ਪੂਰੇ ਪੰਜ ਮੀਟਰ ਦੀ ਕੱਟ ਹੈ ਤੇ ਸਾਰਾ ਇਹ ਵਰਕ ਕੀਤਾ ਹੋਇਆ। ਬਹੁਤ ਸੋਹਣੀ ਆਊਟਲਾਈਨਿੰਗ ਕੀਤੀ ਹੋਈ ਹੈ ਫਲਾਵਰਸ ਦੀ ਆਰੀ ਵਰਕ ਦੇ ਨਾਲ ਪੂਰੀ ਸ਼ਰਟ ਤੇ। ਲੁੱਕ ਦੇ ਵਿੱਚ ਆ ਜਾਣਾ।
ਵਿਦਆਊਟ ਲਾਈਨਿੰਗ ਸੂਟ ਬਣਨਾ ਤੇ ਪਿਓਰ ਦੇ ਦੁਪੱਟਿਆਂ ਨਾਲ, ਪੂਰੇ ਢਾਈ ਢਾਈ ਮੀਟਰ ਦੇ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਿੰਨਾ ਪਿਆਰਾ ਸੂਟ ਹੈ। ਇਹ ਤਿੰਨ ਸੂਟ ਦਿਖਾਏ ਆ ਮੈਂ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਕਲਰ, ਚੌਵੀ ਸੌ ਪ੍ਰਾਈਸ ਦੇ ਨਾਲ, ਚੌਵੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.